ਹਾਂਜੀ ਦੋਸਤੋ, ਵੇਖੋ ਜੋ ਗੜੇਮਾਰੀ ਹੋਈ, ਉਹਦੇ ਨਾਲ ਕਣਕਾਂ ਦਾ ਕਿੰਨਾ ਨੁਕਸਾਨ ਹੋਇਆ। ਕਣਕਾਂ ਦੇ ਵਿੱਚ ਅਜੇ ਮਸਾਂ ਦੁੱਧ ਹੀ ਭਰਨ ਡਿਆ ਸੀ ਤੇ ਵੇਖੋ ਮਤਲਬ ਕਿ ਜਿੱਦਾਂ ਕਣਕਾਂ ਜਿਹੜੀਆਂ ਡੇਪੀਆਂ ਤੇ ਉਹਦੇ ਕੀ ਨਿਕਲੂ ਉਹਦੇ ਵਿੱਚੋਂ। ਕੁਛ ਹੱਦ ਤੱਕ ਹੱਦ ਤੱਕ ਜਿਹੜੀਆਂ ਹੌਲੀਆਂ ਕਣਕਾਂ ਉਹ ਬਚੀਆਂ, ਜਿਹੜੀਆਂ ਭਾਰੀਆਂ ਉਹ ਡਿੱਗ ਪਈਆਂ। ਤੇ ਦੋਸਤੋ, ਅਸੀਂ ਜਾ ਰਹੇ ਹਾਂ ਅੱਜ ਤੁਹਾਨੂੰ ਵੱਲੇ ਦੀ ਧਰਤੀ ਤੇ ਮੇਲਾ ਵਿਖਾਵਾਂਗੇ। ਗੁਰੂ ਤੇਗ ਬਹਾਦਰ ਜੀ ਦਾ ਸਥਾਨ ਆ ਵੱਲੇ ਦੀ ਧਰਤੀ ਤੇ, ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਸਥਾਨ ਆ ਤੇ ਉੱਥੇ ਮੇਲਾ ਬਹੁਤ ਵੱਡਾ ਹੁੰਦਾ, ਗੁਰਦੁਆਰਾ ਕੋਠਾ ਸਾਹਿਬ। ਤੇ ਅੱਜ ਸਾਡੇ ਨਾਲ ਸੰਗਤ ਜੀ ਜੁੜੇ ਰਹੋ ਤੇ ਤੁਹਾਨੂੰ ਕੋਠਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ ਜੀ, ਮੇਲੇ ਦੇ ਦਰਸ਼ਨ ਕਰਾਉਂਦੇ ਆ। ਦੋਸਤੋ, ਅਸੀਂ ਖਲੋਤੇ ਆ ਰਾਮ ਤੀਰਥ ਅੱਡੇ ਦੇ ਵਿੱਚ ਤੇ ਸਾਡਾ ਵਾਲ ਸੈੱਟ ਕਰਾਉਣ ਗਿਆ ਉਹ ਦੁਕਾਨ ਦੇ ਵਿੱਚੋਂ ਤੇ ਤਰ੍ਹਾਂ ਦਾ ਵਾਲਾਂ ਨੂੰ ਮਤਲਬ ਕਿ ਖੜੇ ਖੁੜੇ ਕਰਾ ਲਈਏ, ਜੈਲ ਲਵਾ ਲਈਏ ਹਨਾ। ਤੇ ਹੋਰ ਗੱਲਾਂ ਬਾਤਾਂ ਠੀਕ ਠਾਕ ਜੇ ਸਾਰੇ ਦੋਸਤੋ, ਰਿਸਪੌਂਸ ਕਰਿਆ ਕਰੋ ਤਾਂ ਜੋ ਅਸੀਂ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਲੈ ਕੇ ਆਇਆ ਕਰੀਏ। ਵੀਡੀਓ ਸਿਰਫ ਉਹ ਆਇਆ ਕਰਨਗੀਆਂ ਜਿਹੜੀਆਂ ਕਿਸੇ ਤੱਥਾਂ ਦੇ ਉੱਤੇ ਹੁਣ ਹੋਇਆ ਕਰਨਗੀਆਂ, ਮੈਂ ਮਨ ਬਣਾ ਲਿਆ। ਹੋਰ ਦੂਜੀਆਂ ਤੀਜੀਆਂ ਕੋਈ ਆਖੇ ਹੋਰ ਵੀਡੀਓ ਕੋਈ ਕੋਈ ਨਹੀਂ ਆਇਆ ਕਰੂੰਗੀ ਵੀ ਐਰਾ ਵਗੈਰਾ, ਠੀਕ ਹੈ। ਤੇ ਆਪਣਾ ਥੋੜ੍ਹਾ ਸਟੈਂਡਰਡ ਮਤਲਬ ਕਿ ਬਣਾਉਣ ਲੱਗੇ ਆ ਵੀ ਹੋਰ ਕੋਈ ਵੀਡੀਓ ਅਸੀਂ ਇਹੋ ਜਿਹੀ ਨਹੀਂ ਪਾਉਣੀ। ਜੀ ਮੇਲਾ ਚੱਲ ਰਿਹਾ ਹੈ ਗੁਰਦੁਆਰਾ ਕੋਠਾ ਸਾਹਿਬ। ਗੁਰਦੁਆਰਾ ਕੋਠਾ ਸਾਹਿਬ ਤੁਸੀਂ ਦੇਖ ਸਕਦੇ, ਭਗੂੜੇ ਵੀ ਲੱਗੇ ਆ। ਆ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ। ਅਸੀਂ ਨਾ ਵੱਲੇ ਦੀ ਧਰਤੀ ਤੇ ਜਾਂਗੇ ਜੀ, ਵੱਲੇ ਆ ਰਹੇ ਆ ਹੁਣ, ਫਿਰ ਆ ਕੇ ਤੁਹਾਨੂੰ ਦਰਸ਼ਨ ਕਰਾਵਾਂਗੇ। ਸਾਨੂੰ ਥੋੜ੍ਹਾ ਜਿਹਾ ਕੰਮ ਹੈ ਤੇ ਹਸਪੀਟਲ ਗੁਰੂ ਰਾਮਦਾਸ ਉੱਥੇ ਜਾ ਰਹੇ ਹਾਂ। ਸੰਗਤ ਜੀ, ਅਸੀਂ ਗੁਰੂ ਰਾਮਦਾਸ ਹਸਪੀਟਲ ਜਾ ਰਹੇ ਹਾਂ, ਜਿਹੜਾ ਇੱਥੇ ਮਹਿਤਾ ਰੋਡ ਤੇ ਹਸਪੀਟਲ ਹੈ, ਅੱਗੇ ਕੋਠੀਆਂ ਕਹਿ ਦਿੰਦੇ ਆ ਨਾ, ਤੇ ਬੜਾ ਤਗੜਾ ਹਸਪੀਟਲ ਆ। ਤੇ ਫਿਰ ਆ ਕੇ ਤੁਹਾਨੂੰ ਦਰਸ਼ਨ ਕਰਵਾਵਾਂਗੇ ਇਸ ਸਥਾਨ ਦੇ ਮੇਲੇ ਦੇ। ਸਾਹਮਣੇ ਗੁਰੂ ਰਾਮਦਾਸ ਹਸਪੀਟਲ ਵੱਲਾ। ਤੇ ਸੰਗਤ ਜੀ, ਇਹ ਬਹੁਤ ਹੱਦ ਤੱਕ ਹਸਪੀਟਲ ਬਹੁਤ ਵਧੀਆ। ਇੱਥੋਂ ਪੇਸ਼ੈਂਟ ਅਸੀਂ ਆਪਣੇ ਜਿਹੜੇ ਰਿਲੇਟਿਵ ਵੀ ਕਈ ਤੇ ਵੇਖੇ ਆ ਕਿ ਸਾਰੇ ਅੰਮ੍ਰਿਤਸਰ ਦੇ ਹਸਪੀਟਲਾਂ 'ਚੋਂ ਜਵਾਬ ਮਿਲਿਆ ਸੀ ਤੇ ਇੱਥੋਂ ਰਾਜੀ ਹੋ ਕੇ ਗਏ ਆ ਤੇ ਬਹੁਤ ਵਧੀਆ ਰਿਜ਼ਲਟ ਆ। ਤੇ ਇੱਥੇ ਬਾਅਦ 'ਚ ਬਾਹਰੋਂ ਮੈਡੀਕਲ ਤੋਂ ਅਸੀਂ ਮੈਡੀਸਨ ਲੈਣ ਆਏ ਹਾਂ। ਤੇ ਕੋਈ ਨਹੀਂ, ਤੁਹਾਨੂੰ ਹੁਣ ਮਤਲਬ ਕਿ ਵੱਲੇ ਜਿਹੜਾ ਮੇਲਾ ਚੱਲ ਰਿਹਾ ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਸਥਾਨ ਤੇ ਕੋਠਾ ਸਾਹਿਬ ਤੇ ਉਹ ਤੁਹਾਨੂੰ ਦੇ ਦਰਸ਼ਨ ਕਰਾਵਾਂਗੇ। ਸਾਡੇ ਨਾਲ ਜੁੜੇ ਰਹਿਣਾ ਜੀ। ਆਏ ਹਾਏ ਓਏ, ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਗਤ ਜੀ, ਆ ਵੇਖੋ ਜੀ, ਮੇਲਾ ਚੱਲ ਰਿਹਾ ਸੰਗਤ ਜੀ, ਤੇ ਸੰਗਤਾਂ ਮਤਲਬ ਕਿ ਕਿੰਨੀਆਂ ਆ ਰਹੀਆਂ, ਹਾਜ਼ਰੀਆਂ ਭਰ ਰਹੀਆਂ। ਓਏ ਹੋਏ, ਬਹੁਤ ਸੋਹਣਾ ਮੇਲਾ ਸੰਗਤ ਜੀ, ਬਹੁਤ ਸੋਹਣਾ। ਤੁਸੀਂ ਵੇਖ ਸਕਦੇ, ਅੱਜ ਤੁਹਾਨੂੰ ਵਿਖਾਵਾਂਗੇ ਮੇਲਾ ਕੋਠਾ ਸਾਹਿਬ ਦਾ। ਬੜੀ ਪਾਵਨ ਪਵਿੱਤਰ ਧਰਤੀ ਸੰਗਤ ਜੀ, ਵੇਖੋ ਤੇ ਸਹੀ, ਇਹ ਵੱਲੇ ਮੇਲਾ ਚੱਲ ਰਿਹਾ ਜੀ।
ਤੇ ਆ ਸਾਰਾ ਹੀ ਏਰੀਏ 'ਚ ਘੂੜੇ ਭਗਾੜੇ ਲੱਗੇ ਆ। ਇਹ ਸਾਰਾ ਏਰੀਆ ਕਵਰ ਕਰਾਂਗੇ, ਤੁਹਾਨੂੰ ਨਾ ਦਰਸ਼ਨ ਕਰਾਵਾਂਗੇ ਜੀ ਗੁਰਦੁਆਰਾ ਸ਼੍ਰੀ ਕੋਠਾ ਸਾਹਿਬ ਦੇ। ਸੰਗਤ ਜੀ, ਸਾਰਿਆਂ ਨੇ ਆਪੋ ਆਪਣੀਆਂ ਦੁਕਾਨਾਂ ਲਾਈਆਂ ਇੱਥੇ ਤੇ ਬੜੀ ਪਵਿੱਤਰ ਧਰਤੀ ਹੈ ਸੰਗਤ ਜੀ ਕੋਠਾ ਸਾਹਿਬ। ਇੱਥੇ ਸੰਗਤਾਂ ਆਉਂਦੀਆਂ, ਹਾਜ਼ਰੀਆਂ ਭਰਦੀਆਂ। ਸੰਗਤ ਜੀ, ਕਰੋ ਦਰਸ਼ਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਸਥਾਨ ਤੇ। ਪਾਵਨ ਪਵਿੱਤਰ ਧਰਤੀ ਹੈ ਸੰਗਤ ਜੀ, ਪਾਵਨ ਪਵਿੱਤਰ ਧਰਤੀ ਹੈ। ਸੰਗਤ ਜੀ, ਮੇਲੇ ਦੇ ਦਰਸ਼ਨ ਕਰੋ। ਗੁਰੂ ਤੇਗ ਬਹਾਦਰ ਜੀ ਦੇ ਮਹਾਰਾਜ ਦੇ ਸਥਾਨ ਤੇ ਮੇਲਾ ਚੱਲ ਰਿਹਾ ਆ ਜੀ। ਇਹ ਜੋ ਵੱਲੇ ਵੇਰਕੇ ਸਥਾਨ ਆ ਨਾ, ਬੜੀ ਪਾਵਨ ਪਵਿੱਤਰ ਧਰਤੀ ਸੰਗਤ ਜੀ। ਜੀ ਬੜੀ ਭਾਗਾਂ ਵਾਲੀ ਤੇ ਪਵਿੱਤਰ ਧਰਤੀ ਆ ਜੀ। ਸੰਗਤ ਜੀ, ਇਹ ਬਾਬਾ ਜੀ ਦੀ ਆਪਾਂ ਵੀਡੀਓ ਬਣਾਈ ਸੀ, ਵੀਡੀਓ ਪਾਈ ਸੀ ਤੇ ਫਿਰ ਅਸੀਂ ਬਾਬਾ ਜੀ ਕੋਲ ਆਏ ਹਾਂ। ਸ਼ਹੀਦਾਂ ਸਾਹਿਬ ਦੇ ਸਾਹਮਣੇ ਮੁਲਾਕਾਤ ਹੋਈ ਆ ਹੁਣ ਆਪਣੀ। ਤੇ ਸੰਗਤ ਜੀ, ਜ਼ਰੂਰ ਇੱਥੇ ਆਇਓ, ਕਿਉਂਕਿ ਮਤਲਬ ਕਿ ਆਪਾਂ ਜਿਹੜੇ ਦੇਸੀ ਨੁਕਤੇ ਆ ਉਹ ਭੁੱਲ ਚੁੱਕੇ ਆ ਤੇ ਐਲੋਪੈਥੀ ਵੱਲ ਤੁਰੇ ਫਿਰਦੇ ਤੇ ਡਾਕਟਰ ਆਪਣੀ ਛੇਲ ਲਾਉਂਦੇ ਪੂਰੀ, ਤੇ ਤਾਂ ਜੋ ਤੁਹਾਡਾ ਵੀ ਭਲਾ ਹੋ ਸਕੇ ਤੇ ਤੁਸੀਂ ਜ਼ਰੂਰ ਬਾਬਾ ਜੀ ਦਾ ਸਾਥ ਦਿਓ। ਤੇ ਆਓ ਜੀ, ਸਾਰੀਆਂ ਮੈਡੀਸਨਸ ਇਹਨਾਂ ਨੇ ਰੱਖੀਆਂ। ਤੇ ਹੋਰ ਬਾਬਾ ਜੀ, ਦਾੜ ਪੀੜ ਦੀ ਕਿੰਨੇ ਚਿਰ 'ਚ ਫਿਰ ਪ੍ਰੋਬਲਮ?
ਦੋ ਮਿੰਟਾਂ ਦੇ ਵਿੱਚ ਵਾਹਿਗੁਰੂ ਜੀ ਦੀ ਕਿਰਪਾ ਨਾਲ ਚੜ੍ਹਦੀ ਕਲਾ ਹੋ ਜਾਂਦੀ ਵੀਰ ਜੀ।
ਠੀਕ ਹੈ ਜੀ,
ਪਲੱਸ ਸਰਵਾਈਕਲ ਜਿੰਨੇ ਮਰਜ਼ੀ ਪ੍ਰੋਬਲਮ ਹੋਵੇ, ਦਸਾਂ ਮਿੰਟਾਂ ਤੋਂ ਪਹਿਲੇ ਗੁਰੂ ਸਾਹਿਬ ਦੀ ਕਿਰਪਾ ਨਾਲ ਸੈਟਿੰਗ ਕਰ ਕਿਰਪਾ
ਬਿਲਕੁਲ ਜੀ। ਤੇ ਜੇ ਕਿਸੇ ਜਿਹੜਾ ਬਵਾਸੀਰ ਹੋਇਆ ਤੇ ਜਾਂ ਕੋਈ ਇਦਾਂ ਦਾ?
ਬਵਾਸੀਰ ਦੀ ਜਿਹੜੀ ਦਵਾਈ ਵੀਰ ਜੀ, ਵੱਧ ਤੋਂ ਵੱਧ ਦਸਾਂ ਦਿਨਾਂ ਸੈਟਿੰਗ ਹੋ ਜਾਂਦੀ, ਪੰਜਾਂ ਦਿਨਾਂ ਸੈੱਟ ਹੋ ਜਾਂਦਾ ਵੈਸੇ ਤੇ ਦਸ ਦਿਨ ਦਵਾਈ ਖਾ ਲਓ, ਗੁਰੂ ਸਾਹਿਬ ਦੀ ਕਿਰਪਾ ਹੀ ਹੋਏ।
ਠੀਕ ਹੈ ਜੀ, ਹਾਂ ਬਿਲਕੁਲ ਬਿਲਕੁਲ ਠੀਕ ਹੈ ਬਾਬਾ ਜੀ, ਧੰਨਵਾਦ ਜੀ।
ਜੀ।
ਆਏ ਆ ਗੁਰਦੁਆਰਾ ਸ਼ਹੀਦਾਂ ਸਾਹਿਬ ਤੇ ਦਰਸ਼ਨ ਕਰ ਜੀਏ। ਪਹਿਲਾਂ ਅਸੀਂ ਕੋਠਾ ਸਾਹਿਬ ਗਏ ਹਾਂ ਤੇ ਕੋਠਾ ਸਾਹਿਬ ਤੋਂ ਹੁਣ ਅਸੀਂ ਸ਼ਹੀਦਾਂ ਸਾਹਿਬ ਆਏ ਹਾਂ ਤੇ ਫਿਰ ਦਰਬਾਰ ਸਾਹਿਬ ਜਾਵਾਂਗੇ ਸੰਗਤ ਜੀ। ਤੇ ਇਹ ਹੈ ਕਿ ਮਹਾਰਾਜ ਦੇ ਦਰਸ਼ਨ ਦਿਦਾਰੇ ਕਰਦੇ ਰਹੋ, ਗੁਰਬਾਣੀ ਪੜ੍ਹੋ, ਨਾਮ ਜਪੋ, ਸੰਗਤ ਦਾ ਭਲਾ ਕਰੋ। ਤੇ ਹੁਣ ਅਸੀਂ ਰਸਤ ਲੈਂਦੇ ਹਾਂ ਆਟਾ ਤੇ ਦਾਲ, ਤੇ ਇਹ ਫਿਰ ਸ਼ਹੀਦਾਂ ਸਾਹਿਬ ਹਰ ਮਹੀਨੇ ਸੇਵਾ ਥੋੜ੍ਹੀ ਬਹੁਤੀ ਜਿੰਨੇ ਜੋਗੇ ਹੈਗੇ ਕਰ ਦਈਦੀ ਆ। ਕਿਸੇ ਲਈ ਇਹ ਹੁੰਦਾ ਵਾ ਵੀ ਇਹ ਜਿੱਦਾਂ ਇਹ ਜੀ ਇਹ ਕਿਸੇ ਨੂੰ ਬਾਹਰ ਭਲਾ ਕਰ ਦੋ ਤੇ ਮਤਲਬ ਕਿ ਇੱਦਾਂ ਉੱਦਾਂ ਦੇ ਇਹ ਇੱਥੇ ਤੇ ਅੱਗੇ ਵਾਧੂਗਾ, ਪਰ ਉਹ ਗੱਲ ਨਹੀਂ ਹੁੰਦੀ। ਮਹਾਰਾਜ ਆਪਣਾ ਹਿੱਸਾ ਲੈ ਹੀ ਲੈਂਦੇ ਕਿਸੇ ਤਰੀਕੇ ਨਾਲ। ਮੈਂ ਬੜਾ ਪਰਖਿਆ। ਆਏ ਬਾਬਾ ਜੀ ਨੂੰ ਮਿਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਕੀ ਹਾਲ ਜੀ ਬਾਬਾ ਜੀ, ਸਿਹਤਾਂ ਠੀਕ ਹੈ ਜੀ? ਹਾਂਜੀ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਦੇ ਦਰਸ਼ਨ ਕਰੋ। ਵਾਹਿਗੁਰੂ, ਬੜੀ ਮਹਾਨ ਅਤੇ ਹਸਤੀ ਹੈ ਸੰਗਤ ਜੀ, ਬਹੁਤ ਪਵਿੱਤਰ ਜਗ੍ਹਾ। ਸ਼ਹੀਦ ਸਦਾ ਸੰਗਤ ਜੀ ਹਾਜ਼ਰ ਨਾਜ਼ਰ ਰਹਿੰਦੇ ਆ। ਸ਼ਹੀਦਾਂ ਸਿੰਘਾਂ ਦੀ ਬੜੀ ਪਾਵਰ ਆ ਇਸ ਸਥਾਨ ਤੇ। ਜੋ ਤੁਸੀਂ ਮੰਗੋਗੇ ਉਹ ਇੱਥੋਂ ਮਿਲਦਾ, ਪਰ ਬੰਦਾ ਮੰਗਣ ਵਾਲਾ ਚਾਹੀਦਾ, ਸਾਫ਼ ਹੋਣਾ ਚਾਹੀਦਾ।
ਹਾਂਜੀ, ਗੁਰਦੁਆਰਾ ਸ਼ਹੀਦਾਂ ਸਾਹਿਬ, ਪਾਵਨ ਪਵਿੱਤਰ ਧਰਤੀ, ਯੋਧੇ ਸਿੰਘ ਮਹਾਰਾਜ ਬਾਬਾ ਦੀਪ ਸਿੰਘ ਜੀ। ਹਾਂਜੀ ਸੰਗਤ ਜੀ, ਕਰੋ ਦਰਸ਼ਨ। ਬੜੀਆਂ ਰੌਣਕਾਂ, ਸ਼ਨੀਵਾਰ ਦਾ ਦਿਹਾੜਾ ਅੱਜ ਤੇ ਰੌਣਕਾਂ ਪੂਰੀਆਂ ਸੰਗਤ ਜੀ। ਇਹ ਵੀਡੀਓ ਤੁਹਾਨੂੰ ਦੋ ਤਿੰਨ ਦਿਨ ਤੱਕ ਮਿਲੂਗੀ ਸੰਗਤ ਜੀ। ਸੰਗਤ ਜੀ, ਪਾਵਨ ਪਵਿੱਤਰ ਧਰਤੀ ਦੇ ਦਰਸ਼ਨ ਕਰੋ। ਧੰਨ ਧੰਨ ਬਾਬਾ ਦੀਪ ਸਿੰਘ। ਸ਼ਨੀਵਾਰ ਦਾ ਦਿਹਾੜਾ, ਫਿਰ ਵੀ ਕਿੰਨੀ ਸੰਗਤ ਹੈ ਜੀ। ਸੰਗਤ ਜੀ, ਗੁਰਦੁਆਰਾ ਦੇ ਦਰਸ਼ਨ ਕਰੋ ਜੀ। ਸੰਗਤ ਬੈਠੀ ਆ ਬੜੇ ਆਰਾਮ ਨਾਲ, ਸੰਗਤ ਪਾਠ ਕਰ ਰਹੀ ਆ, ਕਥਾ ਸੁਣ ਰਹੀ ਆ। ਬੜੀ ਪਾਵਨ ਪਵਿੱਤਰ ਧਰਤੀ ਆ, ਸ਼ਹੀਦਾਂ ਸਿੰਘਾਂ ਦੀ ਧਰਤੀ ਆ। ਸ਼ਹੀਦ ਸਿੰਘ ਸਦਾ ਇੱਥੇ ਰਹਿੰਦੇ ਹਨ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਸ਼ਹੀਦ ਸਿੰਘ ਇੱਥੇ ਸਦਾ ਰਹਿੰਦੇ ਹਨ। ਬੜੀ ਪਵਿੱਤਰ ਧਰਤੀ, ਜ਼ਰੂਰ ਇੱਥੇ ਹਾਜ਼ਰੀਆਂ ਭਰਿਆ, ਪਰ ਬੇਸ਼ੁਮਾਰ ਸੰਗਤ ਆਉਂਦੀ। ਕੱਲ੍ਹ ਐਤਵਾਰ, ਇੱਥੇ ਜਗ੍ਹਾ ਨਹੀਂ ਮਿਲਦੀ ਸੰਗਤ ਜੀ ਬਹਿਣ ਨੂੰ, ਇੰਨੀ ਕਿਰਪਾ ਬਾਬਾ ਜੀ ਦੀ। ਆ ਵੇਖੋ ਹੁਣ ਨਾ ਇਹਨਾਂ ਨੇ ਸ਼ੈੱਡ ਪਾਤਾ ਇੱਥੇ ਬਹੁਤ ਸੋਹਣਾ, ਮਤਲਬ ਕਿ ਇੱਥੇ ਪੀ ਵੀ ਸੀ ਕੇ ਕੀ ਹੈ, ਬਹੁਤ ਵਧੀਆ ਲ- ਕੀਤਾ। ਹੋ ਬੜੀ ਜਾਂਦੀ ਸੀ ਮਤਲਬ ਕਿ ਹਨਾ, ਤੇ ਬਹੁਤ ਸੋਹਣਾ ਬਣਾਤਾ। ਹਾਂਜੀ ਸੰਗਤ ਜੀ, ਇਹ ਕਰਮ ਹੀ ਖਿੱਚ ਕੇ ਲਿਆਉਂਦੇ ਆ ਬੰਦੇ ਨੂੰ। ਅਸੀਂ ਕੋਠਾ ਸਾਹਿਬ ਤੋਂ ਇਹ ਆ ਚੱਲ ਦਰਬਾਰ ਸਾਹਿਬ ਹੋ ਜਾਂਦੇ ਆ। ਦਰਬਾਰ ਸਾਹਿਬ ਸ਼ਹੀਦਾਂ ਸਾਹਿਬ ਦਾ ਸੋਚਿਆ ਨਹੀਂ, ਫਿਰ ਮਨ 'ਚ ਇੱਕਦਮ ਵਿਚਾਰ ਆਇਆ ਵੀ ਚੱਲ ਪਹਿਲੇ ਸ਼ਹੀਦਾਂ ਸਾਹਿਬ ਚੱਲ ਜਾਂਦੇ, ਫਿਰ ਦਰਬਾਰ ਸਾਹਿਬ ਚੱਲ ਜਾਂਦੇ ਆ। ਵੀ ਮਹਾਰਾਜ ਹੀ ਖਿੱਚ ਕੇ ਲਿਆਉਣ ਵਾਲਾ ਬੰਦਾ ਨਹੀਂ ਕੋਈ ਹੁੰਦਾ, ਜਿੱਥੇ ਦਾਣਾ ਪਾਣੀ ਆ, ਜਿੱਥੇ ਦਰਸ਼ਨ ਮੇਲੇ ਦੀ। ਵੇਖੋ ਸਾਹਮਣੇ ਸ਼ਹੀਦਾਂ ਸਿੰਘਾਂ ਦੀ ਧਰਤੀ, ਗੁਰਦੁਆਰਾ ਸ਼ਹੀਦਗੰਜ ਸਾਹਿਬ। ਝੂਲਦੇ ਨਿਸ਼ਾਨ ਰਹਿਣ ਸਦਾ ਖਾਲਸੇ ਪੰਥ ਮਹਾਰਾਜ ਦੇ। ਹਾਂਜੀ ਸੰਗਤ ਜੀ, ਅਸੀਂ ਸ਼ਹੀਦਾਂ ਸਾਹਿਬ ਤੋਂ ਦਰਸ਼ਨ ਕਰਕੇ ਹੁਣ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਆ ਗਏ ਹਾਂ ਜੀ, ਤੇ ਇੱਥੇ ਦਰਸ਼ਨ ਕਰਾਂਗੇ। ਸਾਡੇ ਨਾਲ ਜੁੜੇ ਰਹਿਣਾ ਸੰਗਤ ਜੀ, ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੇ। ਬਹੁਤ ਹੀ ਆਨੰਦ ਆਉਂਦਾ ਇਸ ਪਾਵਨ ਪਵਿੱਤਰ ਧਰਤੀ ਦੇ ਦਰਸ਼ਨ ਕਰਕੇ ਸੰਗਤ ਜੀ। ਬੜੀ ਭਾਗਾਂ ਵਾਲੀ ਧਰਤੀ ਆ ਤੇ ਬੜਾ ਆਨੰਦ ਆਉਂਦਾ। ਗੁਰੂ ਰਾਮਦਾਸ ਜੀ ਸਦਾ ਇੱਥੇ ਹਾਜ਼ਰ ਨਾਜ਼ਰ ਰਹਿੰਦੇ ਹਨ ਤੇ ਇਸ ਧਰਤੀ ਬਗੈਰ ਸਾਡਾ ਗੁਜ਼ਾਰਾ ਨਹੀਂ ਆ। ਗੁਰੂ ਰਾਮਦਾਸ ਜੀ ਦੇ ਦਰ ਨੂੰ ਨਹੀਂ ਛੱਡ ਸਕਦੇ ਸੰਗਤ ਜੀ ਕਿਸੇ ਵੀ ਕੀਮਤ ਤੇ।
ਕਰੋ ਦਰਸ਼ਨ ਸੰਗਤ ਜੀ, ਕਿੰਨਾ ਸੋਹਣਾ ਵਿਊ ਆ ਰਿਹਾ ਆ ਜੀ। ਮਤਲਬ ਕਿ ਐਲ ਈ ਡੀ ਆਏ ਹੁਣ ਕਿੰਨਾ ਵਧੀਆ ਲੱਗਦਾ ਮਹਾਰਾਜ ਦਾ ਗੁਰਬਾਣੀ ਆਉਂਦੀ। ਕਿਸੇ ਵੇਲੇ ਐਡਸ ਚੱਲਦੀ ਹੈ ਤੇ ਉਹ ਨਹੀਂ ਚੱਲਣੀ ਚਾਹੀਦੀ। ਵਾਹਿਗੁਰੂ ਵਾਹਿਗੁਰੂ। ਹਾਂਜੀ ਦੋਸਤੋ, ਕੀ ਹਾਲ ਚਾਲ ਆ ਦੋਸਤੋ? ਅਸੀਂ ਹੁਣ ਅੰਮ੍ਰਿਤਸਰ ਐਮਰਜੈਂਸੀ ਕੰਮ ਪੈ ਗਿਆ, ਜਾ ਰਹੇ ਆ। ਰਾਤ ਅੱਠ ਨੌ ਦਾ ਸਮਾਂ ਹੋ ਗਿਆ, ਸਾਢੇ ਅੱਠ ਨੌ ਦਾ। ਤੇ ਅਸੀਂ ਫਿਰ ਮਿਲ ਕੇ ਮੇਰੇ ਨਾਲ ਫਿਰ ਰੋਸ਼ਨ, ਤੇ ਅਸੀਂ ਗੱਡੀ ਦੇ ਵਿੱਚ ਜਾ ਰਹੇ ਹਾਂ ਦੋਸਤੋ। ਇਹ ਸਾਡੀਆਂ ਸੱਜੀਆਂ ਖੱਬੀਆਂ ਬਾਹਾਂ। ਤੇ ਦੋਸਤੋ ਆ ਮੈਂ ਕੀ ਗੱਲ ਕਰਨ ਲੱਗਾ ਇਹ, ਹਾਂਜੀ ਦੋਸਤੋ, ਵੀਡੀਓ ਆਪਣੀ ਸ਼ੇਅਰ ਕਰ ਦਿਆ ਕਰੋ। ਤੇ ਇਹ ਵੀਡੀਓ ਤੁਹਾਨੂੰ ਹੁਣ ਮਿਲੂਗੀ ਦੋ ਤਿੰਨ ਦਿਨ ਤੱਕ, ਤੇ ਕਿਉਂਕਿ ਅੱਜ ਸ਼ਨੀਵਾਰ ਆ ਹਨਾ, ਤੇ ਬਾਈ ਤਰੀਕ ਆ, ਤੇ ਤੁਹਾਨੂੰ ਵੀਡੀਓ ਕੋਈ ਚੌਵੀ ਪੱਚੀ ਤਰੀਕ ਤੱਕ ਮਿਲੂਗੀ। ਤੇ ਅਸੀਂ ਮਤਲਬ ਕਿ ਸਾਨੂੰ ਥੋੜਾ ਮਾਫ ਕਰਨਾ ਕਿ ਅਸੀਂ ਵੀਡੀਓ ਲੇਟ ਪਾ ਰਹੇ ਹਾਂ ਵੀ।